ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਮਨਪ੍ਰੀਤ ਕੌਰ ਹੈ। ਮੈਂ 9th class ਦੀ ਵਿਦਿਆਰਥਣ ਹਾਂ। ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਗੁਰੂ ਤੇਗ ਬਹਾਦਰ ਜੀ ਦੇ 400 ਸਾਲਾਂ ਪ੍ਰਕਾਸ਼ ਪੁਰਬ ਨਾਲ ਸਮਰਪਿਤ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਸੀਸ ਗੰਜ ਨੂੰ ਸਲਾਮ। ਹਿੰਦ ਦਾ ਜਹਾਜ਼ ਸੀ ਤੂੰ ਨੌਵੇਂ ਪਿੱਤਾ ਤਾਰਿਆ, ਹੱਸਦੇ ਹਸਾਉਂਦੇ ਸੀਸ ਦਿੱਲੀ ਵਿੱਚੋਂ ਵਾਰਿਆ। ਮੌਤ ਸੀ ਕਬੂਲ ਨਾ ਕਬੂਲ ਇਸਲਾਮ ਹੈ, ਤੇਰੇ ਸੀਸ ਗੰਜ ਨੂੰ ਸਲਾਮ ਹੈ, ਸਲਾਮ ਹੈ। ਤੇਰੇ ਸੀਸ ਗੰਜ ਨੂੰ ਸਲਾਮ ਹੈ, ਸਲਾਮ ਹੈ। ਤਨੀ ਹੋ ਕੇ ਦੇਗ ਦਾ ਤੇਗ ਥੱਲੇ ਬਹਿ ਗਿਆ, ਉਹ ਪੁੱਛੇ ਕੋਈ ਦੇਸ਼ ਦਾ ਬਕਾਇਆ ਤਾਂ ਨਹੀਂ ਰਹਿ ਗਿਆ। ਤਨੀ ਹੋ ਕੇ ਦੇਗ ਦਾ ਤੇਗ ਥੱਲੇ ਬਹਿ ਗਿਆ, ਉਹ ਪੁੱਛੇ ਕੋਈ ਦੇਸ਼ ਦਾ ਬਕਾਇਆ ਤਾਂ ਨਹੀਂ ਰਹਿ ਗਿਆ। ਜ਼ੁਲਮੀ ਹਕੂਮਤਾਂ ਦੀ ਟਾਲ ਦਿੱਤੀ ਸ਼ਾਨ ਹੈ, ਤੇਰੇ ਸੀਸ ਗੰਜ ਨੂੰ ਸਲਾਮ ਹੈ, ਸਲਾਮ ਹੈ। ਤੇਰੇ ਸੀਸ ਗੰਜ ਨੂੰ ਸਲਾਮ ਹੈ, ਸਲਾਮ ਹੈ। ਆਰਾ ਮਤੀ ਦਾਸ ਜੀ ਦੇ ਸੀਸ ਉੱਤੇ ਚੱਲਦਾ, ਸਤੀ ਦਾਸ ਹੌਲੇ ਹੌਲੇ ਰੂਈ ਵਿੱਚ ਜਲਦਾ। ਆਰਾ ਮਤੀ ਦਾਸ ਜੀ ਦੇ ਸੀਸ ਉੱਤੇ ਚੱਲਦਾ, ਸਤੀ ਦਾਸ ਹੌਲੇ ਹੌਲੇ ਰੂਈ ਵਿੱਚ ਜਲਦਾ। ਜ਼ਾਲਮਾਂ ਦੀ ਈਨ ਇੱਥੇ ਮੰਨਣੀ ਹਰਾਮ ਹੈ, ਤੇਰੇ ਸੀਸ ਗੰਜ ਨੂੰ ਸਲਾਮ ਹੈ, ਸਲਾਮ ਹੈ। ਤੇਰੇ ਸੀਸ ਗੰਜ ਨੂੰ ਸਲਾਮ ਹੈ, ਸਲਾਮ ਹੈ। ਤੇਰੇ ਸੀਸ ਗੰਜ ਤੇ ਹਮੇਸ਼ਾ ਮੇਲੇ ਲੱਗਦੇ, ਹੋ ਕਬਰ ਔਰੰਗ ਦੇ ਤੇ ਦੀਵੇ ਵੀ ਨਹੀਂ ਜਗਦੇ। ਤੇਰੇ ਸੀਸ ਗੰਜ ਉੱਤੇ ਹਮੇਸ਼ਾ ਮੇਲੇ ਲੱਗਦੇ, ਹੋ ਕਬਰ ਔਰੰਗ ਦੇ ਤੇ ਦੀਵੇ ਵੀ ਨਹੀਂ ਜਗਦੇ। ਜਾਬਰਾਂ ਦਾ ਓਹਲ ਪੁੜੀ ਮਿਟ ਜਾਣ ਦਾ ਨਾਮ ਹੈ, ਤੇਰੇ ਸੀਸ ਗੰਜ ਨੂੰ ਸਲਾਮ ਹੈ, ਸਲਾਮ ਹੈ। ਤੇਰੇ ਸੀਸ ਗੰਜ ਨੂੰ ਸਲਾਮ ਹੈ, ਸਲਾਮ ਹੈ।